ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਜੋ ਬੈਟਰੀ ਵਾਲੀ ਗੱਡੀ ਆ, ਇਲੈਕਟ੍ਰਿਕ ਗੱਡੀ ਆ, ਉਹਦੇ ਵਿੱਚ ਕਾਮਨ ਪ੍ਰੋਬਲਮ ਆਉਂਦੀਆਂ ਨੇ, ਜਿਹੜੀ ਕਿ ਸਾਰੀਆਂ ਗੱਡੀਆਂ ਦੇ ਵਿੱਚ ਆ ਜਾਂਦੀਆਂ ਨੇਗੀਆਂ। ਕਾਮਨ ਪ੍ਰੋਬਲਮਾਂ ਨੇ ਜਿਹੜੀਆਂ ਤੁਸੀਂ ਘਰ ਵਿੱਚ ਹੀ ਠੀਕ ਕਰ ਸਕਦੇ ਹੋ, ਚਾਹੇ ਅੱਗੇ ਪਿੱਛੇ ਜਾਣ ਵਾਲੀ ਸਮੱਸਿਆ ਹੋਵੇ ਵੀ ਗੱਡੀ ਅੱਗੇ ਜਾ ਰਹੀ ਹੈ, ਪਿੱਛੇ ਨਹੀਂ ਹੋ ਰਹੀ, ਚਾਹੇ ਤੁਹਾਡੀ ਔਨ ਆਫ ਸਵਿਚ ਦੀ ਸਮੱਸਿਆ ਹੋਵੇ, ਚਾਹੇ ਤੁਹਾਡੀ ਬੈਟਰੀ ਦੀ ਸਮੱਸਿਆ ਹੋਵੇ, ਬੈਟਰੀ ਬੈਕਅਪ ਦੀ ਸਮੱਸਿਆ ਹੋਵੇ, ਚਾਰਜ ਪੁਆਇੰਟ ਦੀ ਸਮੱਸਿਆ ਹੋਵੇ, ਮਿਊਜ਼ਿਕ ਦੀ ਸਮੱਸਿਆ ਹੋਵੇ, ਇਹ ਸਾਰੇ solution ਆਪਾਂ ਤੁਹਾਨੂੰ ਦੱਸਾਂਗੇ ਤੁਸੀਂ ਇਹਨੂੰ ਘਰ ਵਿੱਚ ਕਿਵੇਂ ਠੀਕ ਕਰ ਸਕਦੇ ਹੋ ਬਿਲਕੁਲ ਈਜੀ ਤਰੀਕੇ ਦੇ ਨਾਲ, ਬਿਨਾਂ ਕਿਸੇ ਭਕਾਈ ਤੋਂ, ਬਿਨਾਂ ਕਿਤੇ ਲਿਜਾਣ ਤੋਂ। ਕਿ ਗੱਡੀਆਂ ਵੱਡੀਆਂ ਬਹੁਤ ਹੁੰਦੀਆਂ ਨੇ, ਆਪਾਂ ਨੂੰ ਇਹਨੂੰ ਲਿਜਾਣ ਵਾਸਤੇ ਕੋਈ ਸਾਧਨ ਚਾਹੀਦਾ ਹੈਗਾ। ਇਸ ਕਰਕੇ ਫਿਰ ਕਿਸੇ ਵੀ ਆਪਾਂ ਕਾਰੀਗਰ ਕੋਲੇ ਲੈ ਕੇ ਜਾਂਦੇ ਹਾਂ, ਫਿਰ ਉਹਨਾਂ ਨੇ ਵੀ ਠੀਕ ਹੈ ਜੀ ਦੋ ਸੌ ਆ ਜੀ, ਚਾਰ ਸੌ, ਜੋ ਵੀ ਚੱਲ ਅਗਲੇ ਨੇ ਆਪਦੀ ਮਿਹਨਤ ਆ ਉਹ ਲੈਣੀ ਹੈ। ਠੀਕ ਹੈ, ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਘਰ ਵਿੱਚ ਹੀ ਕਿਵੇਂ ਠੀਕ ਕਰਨੀ ਹੈ, ਕੀ ਕੀ ਸਮੱਸਿਆ ਨੇ ਤੁਹਾਨੂੰ ਆਪਾਂ ਦੱਸਦੇ ਹਾਂ। ਇਹਨਾਂ ਵਿੱਚੋਂ ਤੁਹਾਡੇ ਕੋਲੇ ਕੋਈ ਵੀ ਮਾਡਲ ਹੋਵੇ, ਸਾਰੀਆਂ ਗੱਡੀਆਂ ਦੇ ਵਿੱਚ ਤਕਰੀਬਨ ਹੀ ਬਾਰਾਂ ਵੋਲਟ ਨੇਗੀਆਂ, ਉਹੀ ਬੈਟਰੀ ਆ ਸਾਰੀਆਂ ਦੇ ਵਿੱਚ, ਸੇਮ ਮਿਊਜ਼ਿਕ, ਸੇਮ ਸਵਿਚ। ਸਭ ਤੋਂ ਪਹਿਲਾਂ ਹੀ ਆਪਾਂ ਗੱਲ ਕਰਦੇ ਹਾਂ ਔਨ ਆਫ ਸਵਿਚ ਦੀ। ਠੀਕ ਹੈ, ਜੇਕਰ ਤੁਹਾਡੀ ਔਨ ਨਹੀਂ ਹੋ ਰਹੀ ਗੱਡੀ, ਜੇ ਦੇਖੋ ਐਦਾਂ ਨਹੀਂ ਔਨ ਹੋ ਰਹੀ, ਠੀਕ ਹੈ, ਸਭ ਤੋਂ ਪਹਿਲਾਂ ਤੁਸੀਂ ਔਨ ਆਫ ਸਵਿਚ ਚੈੱਕ ਕਰਨੀ ਹੈ। ਇਹਨੂੰ ਕੱਢ ਲੈਣਾ ਬਾਹਰ, ਇਹਦੇ ਵਿੱਚ ਇੱਥੇ ਪੇਚਕਸ ਪਾਉਣਾ ਤੁਸੀਂ, ਇਹ ਬਾਹਰ ਆ ਜੂਗੀ। ਉਸ ਤੋਂ ਬਾਅਦ ਇਹਦਾ ਇਹਦੇ ਅੰਦਰ ਦੋ ਤਾਰਾਂ ਹੁੰਦੀਆਂ ਨੇ, ਦੋਨਾਂ ਤਾਰਾਂ ਨੂੰ ਤੁਸੀਂ ਆਪਸ ਵਿੱਚ ਜੋੜ ਕੇ ਦੇਖਣਾ। ਜੇਕਰ ਇਹ ਚੱਲ ਪਈ ਤਾਂ ਔਨ ਆਫ ਸਵਿਚ ਤੁਹਾਡੀ ਖਰਾਬ ਆ, ਤੁਸੀਂ ਬਦਲ ਸਕਦੇ ਹੋ, ਨਵੀਂ ਲਾ ਸਕਦੇ ਹੋ। ਠੀਕ ਹੈ, ਸੇਮ ਹੀ ਹੋ ਗਿਆ। ਉਸ ਤੋਂ ਬਾਅਦ ਹੋ ਗਈ ਜੀ ਗੇਅਰ ਸਵਿਚ, ਰੈੱਡ ਵਾਲੀ ਗੇਅਰ ਸਵਿਚ ਹੈ ਇਹ। ਠੀਕ ਹੈ, ਅੱਗੇ ਪਿੱਛੇ ਜਾਣ ਵਾਲੀ ਸਵਿਚ ਹੁੰਦੀ ਹੈ ਇਹ। ਜੇਕਰ ਤੁਸੀਂ ਇਹਨੂੰ ਸੁੱਚ ਨੂੰ ਅੱਗੇ ਰੱਖ ਕੇ ਪੈਰ ਨਾਲ ਦੱਬਦੇ ਹੋ, ਅੱਗੇ ਚੱਲੀ ਜਾਂਦੀ ਹੈ ਗੱਡੀ, ਪਿੱਛੇ ਰੱਖ ਕੇ ਪਿੱਛੇ ਕਰਦੇ ਪਿੱਛੇ ਆਉਂਦੀ ਹੈ। ਇਹ ਹੋ ਗਈ ਤੁਹਾਡੀ, ਇਹਦੇ ਵਿੱਚ ਸਮੱਸਿਆ ਕੀ, ਇਹ ਵੀ ਤੁਸੀਂ ਬਦਲ ਸਕਦੇ ਹੋ, ਨਹੀਂ ਤੁਸੀਂ ਇਹਨੂੰ repair ਵੀ ਕਰ ਸਕਦੇ ਹੋ। Repair ਕਿਵੇਂ ਕਰਨੀ ਹੈ? ਇਹਦੇ ਵਿੱਚ ਥਿਨਰ ਪਾ ਦਿਓ, ਥਿਨਰ ਜਾਂ ਪੈਟਰੋਲ ਉਹਦੇ ਪੰਜ ਚਾਰ ਤੁਪਕੇ ਪਾ ਕੇ ਇਹਨੂੰ ਵਾਸ਼ ਕਰ ਦਿਓ ਸੁੱਚ ਨੂੰ। ਅੱਗੇ ਪਿੱਛੇ ਕਰੋਗੇ ਪੰਜ ਸੱਤ ਵਾਰੀ ਤਾਂ ਪ੍ਰੋਪਰ ਵਰਕ ਕਰਨ ਲੱਗ ਜੂਗੀ। ਉਸ ਤੋਂ ਬਾਅਦ ਆ ਗਈ ਜੀ ਆਪਣੀ ਮਿਊਜ਼ਿਕ ਵਗੈਰਾ ਦੀ ਕੋਈ ਸਮੱਸਿਆ ਆਉਂਦੀ ਹੈ, ਇਹਨੂੰ ਵੀ ਤੁਸੀਂ ਬਦਲ ਸਕਦੇ ਹੋ। ਇਹਦੇ ਵਿੱਚ ਇੱਧਰਲੇ ਪਾਸੇ ਪੇਚਕਸ ਪਾ ਕੇ ਇਹਨੂੰ ਬਾਹਰ ਕੱਢ ਸਕਦੇ ਹੋ। ਇਸ ਤੋਂ ਬਾਅਦ ਇਹਦੀ ਸੀਟ ਦੇ ਥੱਲੇ ਦੇਖੋ, ਬੈਟਰੀ ਵਗੈਰਾ, ਮਦਰਬੋਰਡ ਵਗੈਰਾ ਸਾਰਾ ਕੁਝ ਹੁੰਦਾ। ਕੋਈ ਹੋਰ ਸਮੱਸਿਆ ਤੁਸੀਂ ਕਮੈਂਟ ਕਰ ਸਕਦੇ ਹੋ।